ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦਾ ਹੈ। ਸੋ ਮਹਾਰਾਜ ਜੀਆਂ ਤੋਂ ਵਾਰਨੇ ਬਲਿਹਾਰਣੇ ਜਾਈਏ, ਜਿਨ੍ਹਾਂ ਨੇ ਐਸਾ ਪਰਉਪਕਾਰ ਖਾਲਸੇ ਉੱਪਰ ਕੀਤਾ ਹੈ। ਧੰਨ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਬਹੁਤ ਵੱਡੀਆਂ ਵਡਿਆਈਆਂ ਖਾਲਸਾ ਜੀ ਇਸ ਪੰਥ ਦੀ ਝੋਲੀ ਵਿੱਚ ਪਾਉਣਾ ਕੀਤੀਆਂ ਹਨ। ਦੇਖੋ, ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਕੁਝ ਦਿੱਤਾ ਉਹਦੀ ਮਹਿਮਾ ਨਹੀਂ ਕੀਤੀ ਜਾ ਸਕਦੀ। ਤੇ ਸੰਸਾਰ ਵਿੱਚ ਵੇਖੋ ਖਾਲਸਾ ਜੀ, ਜਿਹੜੇ ਸਿੱਖ ਹਨ ਉਹ ਕਿਸੇ ਦਾ ਦਰਦ ਵੇਖ ਕੇ, ਦੁੱਖ ਵੇਖ ਕੇ ਤੇ ਅੱਗੇ ਹੋ ਕੇ ਉਹਦੇ ਨਾਲ ਖੜ੍ਹਦੇ ਹਨ। ਇਹ ਪਰਉਪਕਾਰ ਵਾਲੇ ਜਿਹੜੇ ਗੁਣ ਹਨ, ਇਹ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸਿੱਖਾਂ ਦੀ ਝੋਲੀ ਵਿੱਚ ਪਾਏ ਹਨ। ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ 36 ਯੁੱਗ ਲਾ ਕੇ ਖਾਲਸਾ ਜੀ ਇੰਨੀ ਕਰੜੀ ਤਪੱਸਿਆ ਕਰਕੇ ਸਤਿਗੁਰੂ ਜੀ ਮਹਾਰਾਜ ਨੇ ਪੰਥ ਨੂੰ ਸਾਜਣਾ ਕੀਤਾ ਹੈ। ਫਿਰ ਕਲਗੀਧਰ ਸੁਆਮੀ ਜੀ ਮਹਾਰਾਜ ਨੇ ਦੁਸ਼ਟ ਦਮਨ ਰੂਪ ਦੇ ਅੰਦਰ ਸ੍ਰੀ ਹੇਮਕੁੰਟ ਸਾਹਿਬ ਤੇ ਜੋ ਤਪੱਸਿਆ ਕੀਤੀ, ਸ੍ਰੀ ਹਜੂਰ ਸਾਹਿਬ ਵਾਲੇ ਸਥਾਨ ਤੇ ਤਪੱਸਿਆ ਕੀਤੀ, ਸੋ ਮਹਾਰਾਜ ਮਾਲਕ ਜੀ ਨੇ ਉਹ ਸਾਰੀ ਦੀ ਸਾਰੀ ਤਪੱਸਿਆ ਆਪਣੇ ਖਾਲਸੇ ਦੀ ਝੋਲੀ ਪਾਈ ਹੈ। ਇਸ ਚੀਜ਼ ਦਾ ਗਿਆਤ ਨਹੀਂ, ਕੋਈ ਸੁਣਾਉਂਦਾ ਨਹੀਂ, ਕੋਈ ਉੱਥੋਂ ਤੱਕ ਪਹੁੰਚਦਾ ਨਹੀਂ ਖਾਲਸਾ ਜੀ। ਇਹ ਅਭਿਆਸੀਆਂ ਦੀਆਂ ਗੱਲਾਂ ਹਨ ਜਿਹੜੇ ਇਹ ਚੀਜ਼ਾਂ ਨੂੰ ਜਾਣਦੇ ਆ ਕਿ ਮਹਾਰਾਜ ਨੇ ਇਹ ਜਿਹੜੀ ਸਾਡੀ ਪੱਗ ਦੀ ਸ਼ਾਨ ਹੈ ਸਾਰੇ ਜਗਤ ਵਿੱਚ, ਸਾਰੀ ਧਰਤੀ ਉੱਤੇ ਖਾਲਸਾ ਜੀ 550 ਸਾਲ ਹੋਏ ਹਨ ਸਿੱਖ ਨੂੰ ਪੈਦਾ ਹੋਏ ਨੂੰ, ਪ੍ਰਗਟ ਹੋਏ ਨੂੰ, ਖਾਲਸੇ ਨੂੰ ਪ੍ਰਗਟ ਹੋਏ ਨੂੰ। ਤੇ ਖਾਲਸਾ ਜੀ 550 ਸਾਲ ਦੇ ਵਿੱਚ ਹੋਰਾਂ ਧਰਮਾਂ ਦੇ ਨਾਲੋਂ ਜ਼ਿਆਦਾ ਸਿੱਖ ਧਰਮ ਪ੍ਰਚਲਿਤ ਹੋਇਆ ਹੈ ਆਪਣੇ ਸ਼ੁਭ ਗੁਣਾਂ ਦੇ ਕਰਕੇ। ਤੇ ਇਹਦੇ ਪਿੱਛੇ ਖਾਲਸਾ ਜੀ ਜੋ ਸ਼ਕਤੀ ਹੈ ਉਹ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਹੈ। ਜੋ ਤਪੱਸਿਆ ਹੈ, ਜੋ ਘਾਲਣਾ ਹੈ, ਉਹ ਪਾਤਸ਼ਾਹਾਂ ਦੇ ਪਾਤਸ਼ਾਹ ਚੱਕਰਵਰਤੀ ਸਤਿਗੁਰੂ ਦੀ ਹੈ। ਸੋ ਇਸ ਕਰਕੇ ਖਾਲਸਾ ਜੀ ਇਹ ਜਿਹੜੇ ਗੁਣ ਮਹਾਰਾਜ ਨੇ ਸਾਨੂੰ ਬਖਸ਼ੇ ਹਨ, ਇਹ ਪ੍ਰੇਮਾ ਭਗਤੀ ਦੇ ਵਿੱਚੋਂ ਪੈਦਾ ਹੁੰਦੇ ਆ। ਭਾਵੇਂ ਸਾਰੇ ਪੰਜਾਬ ਦੇ ਲੋਕ ਕਈ ਕੁਛ ਕਰਦੇ ਆ, ਪਰ ਜਦੋਂ ਕੋਈ ਮੁਸੀਬਤ ਬਣਦੀ ਆ ਤੇ ਖਾਲਸਾ ਜੀ ਇਕੱਠੇ ਹੋ ਕੇ ਖੜ੍ਹਦੇ, ਲੰਗਰ ਲਾਉਂਦੇ, ਸੇਵਾ ਕਰਦੇ। ਉਹਦੇ ਵਿੱਚ ਕਈ ਹੁੰਦੇ ਨੇ ਭਕਾਈ ਵੀ ਮਾਰਨ ਵਾਲੇ, ਜਿਨ੍ਹਾਂ ਦੀ ਬਿਰਤੀ ਖਾਲਸਾ ਜੀ ਕਲਯੁਗੀ ਹੁੰਦੀ ਆ, ਜਿਨ੍ਹਾਂ ਨੇ ਕਦੇ ਵਾਹਿਗੁਰੂ ਜੀ ਨਹੀਂ ਆਖਿਆ ਹੁੰਦਾ, ਉਹ ਫਿਰ ਘਰਾਂ 'ਚ ਬੈਠ ਕੇ ਨਿੰਦਿਆ ਕਰਦੇ। ਤੇ ਉਹਨਾਂ ਦੇ ਵੱਡੇ ਭਾਗ ਹੁੰਦੇ ਆ, ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਦੇ ਆ ਜਿਹੜੇ ਸੇਵਾ ਕਰਦੇ ਆ ਕਿ ਸਾਨੂੰ ਸਤਿਗੁਰਾਂ ਨੇ ਸੇਵਾ ਦਾ ਮੌਕਾ ਦਿੱਤਾ।
ਭਾਵੇਂ ਉਹ ਮਨ ਕਰਕੇ ਹੋਵੇ, ਤਨ ਕਰਕੇ ਹੋਵੇ ਜਾਂ ਧਨ ਕਰਕੇ ਹੋਵੇ। ਸਤਿਗੁਰੂ ਜੀ ਨੇ ਆਪਣੇ ਖਾਲਸੇ ਦੇ ਵਿੱਚ ਬਹੁਤ ਖਾਲਸਾ ਜੀ ਬੇਅੰਤ ਗੁਣ ਭਰੇ ਹਨ ਤੇ ਸਾਰਿਆਂ ਦੇ ਵਾਸਤੇ, ਹੋਰਾਂ ਦੇ ਵਾਸਤੇ, ਸਰਬੱਤ ਦੇ ਭਲੇ ਵਾਸਤੇ ਇਹ ਖਾਲਸਾ ਜੀ ਅਰਦਾਸ ਕਰਦੇ ਆ, ਬਾਣੀ ਪੜ੍ਹਦੇ ਆ ਤੇ ਉਹ ਤੋਂ ਬਾਅਦ ਅਰਦਾਸ ਇਹੀ ਹੁੰਦੀ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਜੋ ਸਰਬੱਤਰ ਲੁਕਾਈ ਹੈ। ਇਹਦਾ ਖਾਲਸਾ ਜੀ ਭਲਾ ਮੰਗਦੇ ਹਨ ਗੁਰੂ ਕੇ ਖਾਲਸੇ। ਸੋ ਮਹਾਰਾਜ ਨੇ ਇਹ ਗੁਣ ਬਖਸ਼ੇ ਹਨ। ਜਿਵੇਂ ਹੁਣ ਦਾਸ ਖਾਲਸਾ ਜੀ ਬਾਣੇ ਵਿੱਚ ਹੁੰਦਾ ਹੈ ਤੇ ਜਦੋਂ ਆਪਾਂ ਸੇਵਾ ਕਰਨ ਜਾਂਦੇ ਹਾਂ ਜਾਂ ਬੇਅੰਤ ਸੰਗਤਾਂ ਨੂੰ ਮਿਲਦੇ ਹਾਂ, ਉਹ ਇੰਨਾ ਅਦਬ ਸਤਿਕਾਰ ਕਰਦੇ ਆ ਖਾਲਸਾ ਜੀ। ਜਿਵੇਂ ਦਾਸ ਅੱਜ ਟਾਹਲਾ ਸਾਹਿਬ ਕਿਸੇ ਦਾ ਪਾਠ ਬੁੱਕ ਕਰਾਉਣ ਵਾਸਤੇ ਗਿਆ ਸੀ, ਉੱਥੇ ਅਖੰਡ ਪਾਠ ਕਿਸੇ ਦਾ ਬੁੱਕ ਕਰਾਉਣਾ ਸੀਗਾ ਤੇ ਉੱਥੇ ਪਹੁੰਚੇ, ਮਹਾਰਾਜ ਦੀ ਕਿਰਪਾ ਨਾਲ ਦਰਸ਼ਨ ਮੇਲੇ ਹੋਏ। ਉਸ ਤੋਂ ਬਾਅਦ ਜਦੋਂ ਦਾਸ ਦੇ ਨਾਲ ਇੱਕ ਹੋਰ ਸਿੰਘ ਸੀ ਦਾਸ ਦੇ, ਅਸੀਂ ਦੋਵੇਂ ਆਪਣੀ ਗੱਡੀ ਵੱਲ ਨੂੰ ਆ ਰਹੇ ਸਾਂ ਤੇ ਸਾਡੇ ਸਾਹਮਣੇ ਇੱਕ ਭਾਈ ਸਾਹਿਬ ਜਾ ਰਹੇ ਸੀ ਤੇ ਉਹਨਾਂ ਨੇ ਸਾਡੇ ਵੱਲ ਪਹਿਲਾਂ ਵੇਖਿਆ ਤੇ ਅਸੀਂ ਵੀ ਉਹਨਾਂ ਵੱਲ ਵੇਖਿਆ। ਜਦੋਂ ਵੇਖਿਆ ਮੈਂ ਆਪਣੀ ਗੱਡੀ ਵੱਲ ਨੂੰ ਹੋ ਗਿਆ, ਉਹ ਸਾਹਮਣੇ ਆਪਣੀ ਗੱਡੀ ਵੱਲ ਨੂੰ ਚਲੇ ਗਏ। ਜਦੋਂ ਆਪਣੀ ਗੱਡੀ ਵਿੱਚ ਉੱਧਰ ਨੂੰ ਗਏ ਤੇ ਅਸੀਂ ਆਪਣੀ ਗੱਡੀ ਨੂੰ ਸਟਾਰਟ ਕਰਕੇ ਤੁਰਨ ਲੱਗੇ, ਉਹ ਮੁੜ ਕੇ ਆ ਗਏ ਤੇ ਆ ਕੇ ਸਾਨੂੰ ਫਤਿਹ ਬੁਲਾ ਕੇ ਕਹਿਣ ਲੱਗੇ ਕਿ ਭਾਈ ਸਾਹਿਬ ਜੀ ਵੀ ਤੁਹਾਨੂੰ ਵੇਖ ਕੇ ਬਹੁਤ ਖੁਸ਼ੀ ਹੋਈ। ਤੇ ਮੈਂ ਉਹਨਾਂ ਨੂੰ ਪੁੱਛਿਆ, ਭਾਈ ਸਾਹਿਬ ਜਾਣਦੇ ਕਾਰਨ? ਕਹਿੰਦੇ ਕਾਰਨ ਹੈ ਜਿਹੜਾ ਤੁਸੀਂ ਬਾਣਾ ਪਾਇਆ, ਇਹ ਬਾਣਾ ਇੰਨਾ ਕੁ ਮੇਰੇ ਮਨ ਨੂੰ ਲੱਗਦਾ ਤੇ ਇਹ ਬਾਣਾ ਵੇਖ ਕੇ ਮੈਨੂੰ ਚਾਅ ਚੜ੍ਹ ਜਾਂਦਾ, ਖੁਸ਼ੀ ਚੜ੍ਹ ਜਾਂਦੀ, ਪਤਾ ਨਹੀਂ ਕਿਉਂ। ਤੇ ਭਾਈ ਸਾਹਿਬ ਜੀ ਤੁਹਾਡੇ ਵੱਲ ਵੇਖ ਕੇ ਬਹੁਤ ਖੁਸ਼ੀ ਹੋਈ। ਤੇ ਖਾਲਸਾ ਜੀ ਮੈਂ ਉਹ ਭਾਈ ਸਾਹਿਬ ਦੀ ਗੱਲ ਸੁਣ ਕੇ ਤੇ ਆਪਣੇ ਮਿੱਤਰ ਨਾਲ ਇਹ ਵਿਚਾਰ ਕਰਦਾ ਸਾਂ ਕਿ ਵੇਖੋ ਹੈ ਤੇ ਇੱਕ ਕੱਪੜਾ ਹੀ ਹੈ ਤੇ ਇੱਕ ਰੰਗ ਹੀ ਹੈ ਨਾ ਨੀਲਾ, ਪਰ ਇਸ ਨੀਲੇ ਰੰਗ ਦੇ ਵਿੱਚ ਕਲਗੀਧਰ ਮਹਾਰਾਜ ਨੇ ਆਪਣਾ ਸਾਰਾ ਹੀ ਤਪ ਭਰ ਦਿੱਤਾ। ਖਾਲਸਾ ਜੀ ਆਪਣੇ ਆਪ ਸਿਰ ਝੁਕ ਜਾਂਦਾ ਨੀਲੇ ਬਾਣੇ ਵਾਲਿਆਂ ਨੂੰ। ਏਡੇ ਵੀਰ ਰਸੀ, ਜਪੀ ਤਪੀ, ਹਠੀ ਸਤੀ ਸਭ ਖਾਲਸਾ ਜੀ ਇਹਨਾਂ ਦੇ ਅੰਦਰ ਗੁਣ ਹਨ। ਮਹਾਰਾਜ ਦੀ ਏਡੀ ਕਿਰਪਾ ਹੈ, ਚੱਕਰਵਰਤੀ ਸਾਧੂ ਹਨ। ਕੋਈ ਪਤਾ ਨਹੀਂ ਕੱਪੜਾ ਪਾਉਣਾ ਹੈ, ਕੋਈ ਪਤਾ ਨਹੀਂ ਸੰਸਾਰ ਦੇ ਸੁੱਖ ਕਿੱਥੇ ਆ। ਘੋੜਿਆਂ ਦੇ ਵਿੱਚ ਰਹਿਣਾ, ਲਿੱਦਾਂ ਚੁੱਕਣੀਆਂ, ਖਾਲਸਾ ਜੀ ਪੱਠੇ ਵੱਢ ਕੇ ਲਿਆਉਣੇ, ਗੁਰੂ ਕੇ ਖਾਲਸੇ ਦੀ ਵਡਿਆਈ ਚਾਹੁਣੀ, ਜੇ ਕਿਤੇ ਕੋਈ ਮੋਰਚਾ ਵੀ ਕਰਨਾ ਤੇ ਕਹਿਣਾ ਵੀ ਗੁਰੂ ਕਾ ਹੈ, ਤਾਂ ਕਰਕੇ ਬੇਅੰਤ ਸੇਵਾ ਕਰਨੀ। 1 ਵਜੇ 2 ਵਜੇ ਖਾਲਸਾ ਜੀ ਫੌਜ ਉੱਠ ਪੈਂਦੀ ਹੈ, ਰਗੜੇ ਲੱਗਣੇ ਸ਼ੁਰੂ ਹੋ ਜਾਂਦੇ ਆ, ਲੰਗਰ ਖਾਲਸਾ ਜੀ ਬਣਨੇ ਸ਼ੁਰੂ ਹੋ ਜਾਂਦੇ ਆ। ਗੁਰੂ ਕੇ ਖਾਲਸੇ ਇਸ਼ਨਾਨ ਪਾਨ ਕਰਕੇ ਦਮਾਲੇ ਝੁਲਾ ਕੇ ਬਾਣੇ ਪਾ ਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਪਹੁੰਚ ਕੇ ਬਾਣੀ ਪੜ੍ਹਦੇ। ਬੇਅੰਤ ਬਾਣੀਆਂ ਦੇ ਜਾਪ ਤੋਂ ਬਾਅਦ ਸ੍ਰੀ ਆਸਾ ਦੀ ਵਾਰ ਦਾ ਜਾਪ ਹੁੰਦਾ, ਸਤਿਗੁਰਾਂ ਦਾ ਪ੍ਰਕਾਸ਼ ਹੁੰਦਾ, ਫਿਰ ਦੋਵੇਂ ਪਾਤਸ਼ਾਹ ਦੇ ਸਰੂਪ ਪ੍ਰਕਾਸ਼ ਹੁੰਦੇ ਆ। ਫਿਰ ਖਾਲਸਾ ਜੀ ਰਸਤਾਂ ਬਣਦੀਆਂ, ਕੜਾਹ ਪ੍ਰਸ਼ਾਦ ਦੀ ਦੇਗ ਬਣਦੀ ਤੇ ਸ਼ਹੀਦੀ ਦੇਗ ਬਣ ਕੇ ਸਤਿਗੁਰਾਂ ਦੇ ਦਰਬਾਰ ਵਿੱਚ ਖੜਦੇ ਆ। ਜਿਹੜਾ ਰਗੜਾ ਲਾਉਣਾ ਕੋਈ ਖੇਡ ਨਹੀਂ ਹੈ ਖਾਲਸਾ ਜੀ, ਸਲੋਤਰ ਇੰਨਾ ਭਾਰਾ ਹੁੰਦਾ, ਬਾਹਾਂ ਰਹਿ ਜਾਂਦੀਆਂ ਤੇ ਉਹ ਗੁਰੂ ਕੇ ਖਾਲਸੇ, ਗੁਰੂ ਕੇ ਸਿੰਘ ਸਾਰਾ ਸਾਰਾ ਦਿਨ ਖਾਲਸਾ ਜੀ ਰਗੜਾ ਲਾਉਂਦੇ ਆ।
ਕੋਈ ਮਾੜੀ ਮੋਟੀ ਗੱਲ ਨਹੀਂ ਰਗੜਾ ਲਾਉਣਾ, ਰਗੜਾ ਲਾ ਕੇ ਫਿਰ ਉਹਦਾ ਛਾਣਾ ਲਾਉਣਾ, ਫਿਰ ਖਾਲਸਾ ਜੀ ਤਿਆਰ ਬਰ ਤਿਆਰ ਕਰਕੇ ਸਤਿਗੁਰਾਂ ਨੂੰ ਉਹ ਛਕਾਉਣੀ, ਭੋਗ ਲਵਾਉਣਾ ਤੇ ਫਿਰ ਸੰਗਤ ਵਿੱਚ ਦੇਣੀ। ਏਡਾ ਜਿਹੜਾ ਕਰੜਾ ਤਪ ਕਰਦੇ ਆ ਗੁਰੂ ਕੇ ਖਾਲਸੇ ਰੋਜ਼, ਤਾਂ ਕਰਕੇ ਉਹਨਾਂ ਦੇ ਅੰਦਰ ਗੁਰੂ ਕੀ ਸ਼ਕਤੀ ਵਰਤਦੀ ਹੈ। ਤੇ ਸਾਨੂੰ ਲੱਗਦਾ ਕਿ ਨੀਲੇ ਬਾਣੇ ਵਾਲੇ ਵਿਹਲੇ ਤੁਰੇ ਫਿਰਦੇ ਆ, ਲੋਕੀ ਇਹਨਾਂ ਨੂੰ ਭੰਗ ਪੀਣੇ ਆਖਦੇ ਆ, ਬੱਕਰੇ ਖਾਣੇ ਆਖਦੇ ਆ, ਹੋਰ ਕਈ ਕਈ ਖਾਲਸਾ ਜੀ ਵਿਹਲੜ ਤੁਰੇ ਫਿਰਦੇ। ਵਿਹਲੇ ਨਹੀਂ ਆ ਗੁਰੂ ਕੇ ਖਾਲਸਾ ਜੀ, ਤੁਹਾਡੇ ਨਾਲੋਂ ਵਧੇਰੇ ਕੰਮ ਕਰਦੇ ਆ। ਸਾਰਾ ਸਾਰਾ ਦਿਨ ਘੋੜਿਆਂ ਦੀ ਲਿੱਦ ਚੁੱਕਣੀ, ਘੋੜਿਆਂ ਨੂੰ ਖਰਕੜਾ ਕਰਨਾ, ਘੋੜਿਆਂ ਨੂੰ ਭਜਾਉਣਾ, ਪੈਲੀਆਂ ਦੇਖਣੀਆਂ, ਪੱਠੇ ਵੱਢਣੇ, ਆਏ ਗਏ ਦੀ ਸੇਵਾ ਕਰਨੀ। ਤੁਹਾਡੇ ਵਰਗਾ ਕੋਈ ਧੁਨਾੜ ਪਹੁੰਚ ਗਿਆ, ਰਗੜਾ ਲਾ ਕੇ ਸ਼ਰਦਾਈ ਛਕਾਉਣੀ, ਅਦਬ ਨਾਲ ਖਾਲਸਾ ਜੀ ਪ੍ਰਸ਼ਾਦਾ ਪਾਣੀ ਛਕਾਉਣਾ, ਸੁੱਖ ਸਾਂਦ ਪੁੱਛਣੀ, ਉਹਨਾਂ ਨੂੰ ਸੌਣਾ ਨਸੀਬ ਨਹੀਂ ਹੁੰਦਾ। ਜਿਹੜੇ ਲੋਕ ਮੂੰਹ ਪਾੜ ਕੇ ਕਹਿ ਦਿੰਦੇ ਗੁਰੂ ਕਾ ਖਾਲਸਾ ਇਹ ਸਿੰਘ ਤੇ ਵਿਹਲੜ ਵਾ, ਵਿਹਲੜ ਨਹੀਂ ਆ ਭਾਈ ਗੁਰਮੁਖੋ। ਸਭ ਤੋਂ ਜ਼ਿਆਦਾ ਬਾਣੀ ਜਿਹੜੀ ਸ਼ੁੱਧ ਹੈ ਨਿਹੰਗਾਂ ਸਿੰਘਾਂ ਕੋਲੇ ਹੈ। ਟਕਸਾਲਾਂ ਦੇ ਵਿੱਚ ਵੀ ਨਿਹੰਗ ਸਿੰਘ ਪੜ੍ਹਾਉਣ ਜਾਂਦੇ ਨੇ, ਜਿਨ੍ਹਾਂ ਨੂੰ ਨਹੀਂ ਯਕੀਨ ਜਾ ਕੇ ਵੇਖ ਲਿਓ। ਦਸਮ ਦੀ ਬਾਣੀ ਨਿਹੰਗ ਸਿੰਘ ਪੜ੍ਹਾਉਣ ਆਉਂਦੇ ਆ, ਮਹਾਰਾਜ ਦੀ ਬਾਣੀ ਨਿਹੰਗ ਸਿੰਘ ਉਸਤਾਦ ਨੇ ਉੱਥੇ। ਵਿੱਦਿਆ ਸਿੱਖਣ ਵਾਸਤੇ ਉਹਨਾਂ ਨੂੰ ਨਿਹੰਗਾਂ ਸਿੰਘਾਂ ਦੇ ਕੋਲ ਜਾਣਾ ਪੈਂਦਾ, ਸ਼ਸਤਰ ਵਿੱਦਿਆ ਵਾਸਤੇ, ਘੋੜ ਸਵਾਰੀ ਵਾਸਤੇ ਨਿਹੰਗਾਂ ਸਿੰਘਾਂ ਕੋਲ ਜਾਣਾ ਪੈਂਦਾ ਹੈ। ਪਰ ਅਫਸੋਸ ਦੀ ਗੱਲ ਹੈ ਕਿ ਉਹ ਜਦੋਂ ਕਥਾਵਾਚਕ ਬਣ ਜਾਂਦੇ, ਰਾਗੀ ਢਾਡੀ ਬਣ ਜਾਂਦੇ, ਫਿਰ ਉਹ ਨਿਹੰਗਾਂ ਸਿੰਘਾਂ ਦਾ ਨਾਮ ਹੀ ਨਹੀਂ ਲੈਂਦੇ ਵੀ ਅਸੀਂ ਇਹਨਾਂ ਕੋਲੋਂ ਸਿੱਖੇ ਹਾਂ। ਪਰ ਇਹ ਗੁਰੂ ਕੇ ਖਾਲਸੇ ਦੇ ਸ਼ੁਭ ਗੁਣ ਹਨ ਜਿਹੜੇ ਆਪ ਜੀ ਨਾਲ ਅੱਜ ਵਿਚਾਰ ਕਰ ਰਹੇ ਹਾਂ। ਇਹ ਗੁਰੂ ਕੇ ਖਾਲਸੇ ਦੇ ਗੁਣ ਹਨ, ਗੁਣਾਂ ਦੇ ਨਾਲ ਭਰਪੂਰ ਹੈ ਗੁਰੂ ਕਾ ਖਾਲਸਾ। ਐਵੇਂ ਨਹੀਂ ਕਲਗੀਧਰ ਮਹਾਰਾਜ ਨੇ ਆਪਣਾ ਰੂਪ ਆਖਿਆ, ਆਪਣਾ ਸਤਿਗੁਰੂ ਵੀ ਇਹਨਾਂ ਨੂੰ ਆਖਿਆ। ਸੋ ਇਸ ਕਰਕੇ ਪਹਿਲਾਂ ਜਾਣੋ ਫਿਰ ਬੋਲੋ। ਗੁਰੂ ਕੇ ਖਾਲਸੇ ਦੇ ਕੋਲੇ ਬਹੁਤ ਤਪੱਸਿਆ ਹੈ ਖਾਲਸਾ ਜੀ, ਦੋ ਟਾਈਮ ਸੰਥਿਆ ਹੁੰਦੀ ਹੈ। ਕਥਾ ਇਹਨਾਂ ਗੁਰੂ ਜਿਹੜੇ ਨਿਹੰਗ ਸਿੰਘਾਂ ਦੇ ਪੜਾਅ ਨੇ, ਖਾਸ ਕਰਕੇ ਤੇ ਮਿਸ਼ਲ ਸ਼ਹੀਦਾਂ ਤਰਨਾ ਦਲ ਦਾਸ ਇਹਨਾਂ ਦੇ ਵਿੱਚ ਵਿਚਰਦਾ, ਇਹਨਾਂ ਬਾਰੇ ਮੈਨੂੰ ਪੂਰਾ ਪਤਾ ਹੈ। ਤੇ ਖਾਲਸਾ ਜੀ ਹਰ ਗੁਰੂ ਘਰ ਵਿੱਚ ਕਥਾ ਹੁੰਦੀ ਹੈ ਜਿੱਥੇ ਨਿਹੰਗ ਸਿੰਘ ਦਾ ਪੜਾਅ ਹੈ। ਪਰ ਅੱਜ ਸਾਡੇ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਗਈਆਂ ਤੇ ਸਾਰੇ ਖਾਲਸਾ ਜੀ ਪਹਿਲਾਂ ਤੇ ਪੈਂਟਾਂ ਕਮੀਜ਼ਾਂ ਵਾਲੇ ਦਾੜ੍ਹੀਆਂ ਬੰਨ੍ਹੀ, ਤੇ ਫਿਰ ਖਾਲਸਾ ਜੀ ਕਾਮਰੇਟੀ ਬਿਰਤੀ, ਕੁਰਸੀਆਂ ਲਾਉਣ ਵਾਲੇ, ਮਾੜਾ ਬੋਲਣ ਵਾਲੇ, ਗੁਰੂ ਦਾ ਅਦਬ ਨਹੀਂ ਰੱਖਣ ਵਾਲੇ, ਸਤਿਕਾਰ ਨਹੀਂ ਰੱਖਣ ਵਾਲੇ। ਫਿਰ ਉਹਨਾਂ ਨੇ ਪਾਠੀ ਵੀ ਉੱਦਾਂ ਦਾ ਲੱਭਣਾ ਜਿਹਦੀ ਪੂਰੀ ਸੰਥਿਆ ਵੀ ਨਹੀਂ ਹੋਈ, ਤੇ ਫਿਰ ਉਹਨੂੰ ਕਹਿਣਾ ਆਹ ਕਰਦੇ ਉਹ ਕਰਦੇ, ਉਹ ਡਰਦਾ ਹੀ ਪਾਠੀ ਸਭ ਕੁਝ ਕਰੀ ਜਾਂਦਾ। ਤੇ ਖਾਲਸਾ ਜੀ ਜੇ ਆਪਣੇ ਅਸਥਾਨਾਂ ਦੇ ਉੱਤੇ ਕਿਸੇ ਨਿਹੰਗ ਸਿੰਘ ਦਾ ਪੜਾਅ ਹੋਵੇ, ਭਾਵ ਕੋਈ ਗ੍ਰੰਥੀ ਨਿਹੰਗ ਸਿੰਘ ਹੋਵੇ, ਤੇ ਪੂਰੀ ਮਰਿਆਦਾ ਦੇ ਨਾਲ ਮਹਾਰਾਜ ਦਾ ਪ੍ਰਕਾਸ਼ ਕਰੇ, ਸਿੱਖਾਂ ਨੂੰ ਪੜ੍ਹਾਵੇ ਤੇ ਖਾਲਸਾ ਜੀ ਰਗੜੇ ਲਾਵੇ, ਤੇ ਉਸ ਸਥਾਨ ਦੀ ਚੜ੍ਹਦੀ ਕਲਾ ਹੋ ਜਾਂਦੀ ਆ। ਪਰ ਸਾਨੂੰ ਕਮੇਟੀਆਂ ਨੇ ਖਾ ਲਿਆ। ਪਹਿਲਾਂ ਤੇ ਸਾਨੂੰ ਵੱਡੀ ਕਮੇਟੀ ਜਿਹੜੀ ਵੱਡਿਆਂ ਸਥਾਨਾਂ 'ਤੇ ਬੈਠੀ ਉਹਨੇ ਖਾਧਾ, ਫਿਰ ਉਸ ਤੋਂ ਬਾਅਦ ਜਿਹੜੀਆਂ ਨਿੱਕੀਆਂ ਪਿੰਡਾਂ ਪਿੰਡਾਂ ਵਿੱਚ ਬਣ ਗਈਆਂ ਉਹਨਾਂ ਨੇ ਖਾਧਾ। ਪਰ ਗੁਰੂ ਕੇ ਖਾਲਸੇ ਦੇ ਕੋਲੇ ਬਹੁਤ ਗੁਣ ਹੈ, ਜੇ ਕੋਈ ਲੈਣਾ ਚਾਹਵੇ ਤੇ ਖਾਲਸਾ ਜੀ ਸੰਥਿਆ ਕਰਨੀ ਆ ਤੇ ਨਿਹੰਗਾਂ ਸਿੰਘਾਂ ਦੇ ਕੋਲੇ ਕਰੋ।
ਉਹ ਗੁਰੂ ਘਰ ਵਿੱਚ ਰਹਿਣਾ ਸਿਖਾ ਦਿੰਦੇ ਆ, ਸਰਬ ਲੋਹ ਦੇ ਬਾਟਿਆਂ ਦੇ ਵਿੱਚ ਖਾਣਾ। ਤੇ ਖਾਲਸਾ ਜੀ ਇਹ ਤੇ ਫੜ ਕੇ ਸਟੀਲ ਦਾ ਭਾਂਡਾ ਤੇ ਇੱਕੋ ਹੀ ਜਿਹੜਾ ਕੂਚਾ ਹੁੰਦਾ, ਸਾਬਣ ਲਾਇਆ ਤੇ ਸਾਰਿਆਂ ਭਾਂਡਿਆਂ 'ਚ ਫੇਰ ਦਿੱਤਾ, ਉਹ ਜੂਠਾ ਦਾ ਜੂਠਾ ਹੀ ਰਹਿੰਦਾ। ਪਰ ਗੁਰੂ ਕੇ ਖਾਲਸੇ ਉਹ ਸਰਬ ਲੋਹ ਦੇ ਬਾਟੇ ਵਿੱਚ ਹੀ ਛਕਦੇ ਖਾਲਸਾ ਜੀ, ਤੇ ਰੇਤਾ ਦੇ ਨਾਲ ਆਪੋ ਆਪਣਾ ਬਾਟਾ ਮਾਂਜ ਕੇ ਚਮਕਾਉਂਦੇ। ਜਿਹਦਾ ਕਹਿੰਦੇ ਬਾਟਾ ਬਹੁਤ ਲਿਸ਼ਕਦਾ ਹੋਵੇ, ਉਹਨੂੰ ਜਿਹੜਾ ਮੁਖੀ ਆ ਉਹ ਕਹਿੰਦਾ ਵੀ ਭਾਈ ਇਹ ਸਿੰਘ ਪੂਰਾ ਚੜ੍ਹਦੀ ਕਲਾ ਵਾਲਾ ਤਿਆਰ ਬਰ ਤਿਆਰ ਹੈ, ਕਿਉਂਕਿ ਜਿਹੜਾ ਆਲਸੀ ਹੋਊਗਾ ਉਹਦੇ ਕੋਲੋਂ ਬਾਟਾ ਹੀ ਨਹੀਂ ਮਾਂਜਿਆ ਜਾਣਾ, ਬਾਟੇ ਦਾ ਜੰਗਾਲ ਹੀ ਨਹੀਂ ਲੱਥਣਾ। ਤੇ ਜਿਹਦਾ ਬਾਟਾ ਲਿਸ਼ਕਦਾ ਹੋਵੇ ਉਹਨੂੰ ਪੂਰਾ ਤਿਆਰ ਬਰ ਤਿਆਰ ਸਿੱਖ ਆਖਿਆ ਜਾਂਦਾ। ਇਸ ਕਰਕੇ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਹੁਣੀ ਇਹੋ ਪਹਿਰਾ ਰੱਖਿਆ ਕਰਦੇ ਸੀ, ਸਰਬਲੋਹ ਦੇ ਬਾਟਿਆਂ ਦੇ ਵਿੱਚ ਛਕਣਾ, ਮਾਂਜਣੇ ਬਾਟੇ, ਸਾਰਾ ਸਾਰਾ ਦਿਨ ਖਾਲਸਾ ਜੀ ਲੰਗਰ ਦੀ ਸੇਵਾ। ਅੱਜ ਆਪਾਂ ਕੁਛ ਘਰੇ ਬਣਾਉਂਦੇ ਹਾਂ ਤੇ 2 ਮਿੰਟਾਂ ਦੇ ਵਿੱਚ ਭਾਂਡਾ ਸਾਫ਼ ਕਰ ਲੈਂਦੇ ਹਾਂ, ਪਰ ਜਿਹੜਾ ਗੁਰੂ ਕੇ ਖਾਲਸੇ ਦਾ ਬਰਤਨ ਹੈ ਉਹਨੂੰ ਅੱਧਾ ਘੰਟਾ ਪੌਣਾ ਘੰਟਾ ਖਾਲਸਾ ਜੀ ਰਗੜਦਿਆਂ ਹੀ ਲੱਗ ਜਾਂਦਾ ਰੇਤਾ ਦੇ ਨਾਲ, ਫਿਰ ਜਾ ਕੇ ਉਹ ਸਾਫ਼ ਹੁੰਦਾ ਹੈ। ਐਵੇਂ ਗੁਰੂ ਕੇ ਖਾਲਸੇ ਆਪਣੀ ਮਰਿਆਦਾ ਪਾਲਦੇ ਆ, ਐਵੇਂ ਗੁਰੂ ਕੇ ਸਿੱਖ ਖਾਲਸਾ ਜੀ ਵੱਡੀ ਬਰਕਤ ਵਾਲੇ ਆ। ਤੇ ਨਿਹੰਗਾਂ ਸਿੰਘਾਂ ਕੋਲੇ ਕਰਾਈ ਹੋਈ ਅਰਦਾਸ ਸਫਲੀ ਹੁੰਦੀ ਆ। ਵੇਖੋ ਕਈ ਇਹੋ ਜਿਹੀਆਂ ਅਰਦਾਸਾਂ ਨੇ ਜਿਹੜੀਆਂ ਸ਼ਹੀਦੀ ਦੇਗਾਂ ਨੇ ਪੂਰੀਆਂ ਕੀਤੀਆਂ, ਕੋਈ ਸੋਚ ਵੀ ਨਹੀਂ ਸਕਦਾ। ਜਿਨ੍ਹਾਂ ਨੂੰ ਕਈ ਕਈ ਸਾਲ ਹੋ ਗਏ ਸੀ ਅਰਦਾਸਾਂ ਕਰਾਉਂਦਿਆਂ ਨੂੰ, ਪੂਰੀਆਂ ਨਹੀਂ ਹੋਈਆਂ, ਪਰ ਗੁਰੂ ਕੇ ਖਾਲਸੇ ਦੇ ਕੋਲੋਂ ਰਗੜਾ ਲਵਾਇਆ ਤੇ ਚੜ੍ਹਦੀ ਕਲਾ ਖਾਲਸਾ ਜੀ ਹੋ ਗਈ। ਅੱਜ ਦੀ ਹੱਡ ਬੀਤੀ ਜਿਹੜੀ ਹੈ ਉਹ ਵੀ ਸ਼ਹੀਦੀ ਦੇਗ ਬਾਰੇ ਹੀ ਹੈ। ਕਿਵੇਂ ਸਤਿਗੁਰਾਂ ਨੇ ਕਲਾ ਵਰਤਾਈ, ਮਿਹਰ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਖਾਲਸਾ ਜੀ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਲੁਧਿਆਣੇ ਤੋਂ ਸੁਣਾਉਣਾ ਕੀਤੀ ਹੈ। ਕਹਿੰਦੇ ਕਿ ਗੁਰੂ ਸਾਹਿਬ ਦੀ ਕੋਈ ਖੇਡ ਵਰਤੀ ਤੇ ਅਸੀਂ ਬਾਬਾ ਦੀਪ ਸਿੰਘ ਸਾਹਿਬ ਨਾਲ ਜੁੜੇ ਹਾਂ, ਸਾਡੇ ਵੱਡੇ ਭਾਗ ਆ। ਤੇ ਖਾਲਸਾ ਜੀ ਇਹ ਭੈਣ ਸੁਣਾਉਂਦੀ ਹੈ ਵੀ ਇਹਦਾ ਕੱਲਾ ਕੱਲਾ ਪੁੱਤਰ ਸੀ ਤੇ ਮਹਾਰਾਜ ਦੀ ਕਿਰਪਾ ਵਾਲਾ ਸੀ। ਚਲੋ ਛੋਟਿਆਂ ਹੁੰਦਿਆਂ ਗੁਰੂ ਘਰ ਜਾਂਦਾ, ਸੰਥਿਆ ਕਰਦਾ, 9 ਕੁ ਸਾਲ ਦਾ ਹੋਇਆ ਤੇ ਇੱਕ ਦਿਨ ਅਚਾਨਕ ਚੱਕਰ ਆ ਕੇ ਖਾਲਸਾ ਜੀ ਕਹਿੰਦੇ ਡਿੱਗ ਪਿਆ ਸਕੂਲੇ। ਸਕੂਲ ਵਾਲਿਆਂ ਫੋਨ ਕੀਤਾ, ਅਸੀਂ ਲੈ ਕੇ ਆਏ। ਉਸ ਤੋਂ ਬਾਅਦ ਡਾਕਟਰ ਦੇ ਕੋਲ ਖੜਿਆ ਤੇ ਉਹ ਖਾਲਸਾ ਜੀ ਉਹਨੂੰ ਕੋਈ ਕਮਜ਼ੋਰੀ ਸਰੀਰ ਵਿੱਚ ਆਉਣ ਕਰਕੇ ਉਹਦੇ ਅੰਦਰ ਦਾ ਪਾਣੀ ਮੁੱਕਣਾ ਸ਼ੁਰੂ ਹੋ ਗਿਆ। ਬਹੁਤ ਗਲੂਕੋਜ਼ ਵਗੈਰਾ ਲਾਇਆ ਡਾਕਟਰਾਂ ਨੇ, ਇੱਥੋਂ ਤੱਕ ਵੀ ਭੈਣ ਕਹਿੰਦੀ 2-3 ਮਹੀਨੇ ਬੱਚਾ ਇੱਦਾਂ ਹੀ ਸਾਡਾ ਤੰਗ ਰਿਹਾ ਤੇ ਉੱਪਰ ਹੀ ਕਿਰਿਆ ਕਰ ਦਿੰਦਾ ਸੀ ਮੰਜੇ 'ਤੇ, ਤੇ ਸਰੀਰ ਇੱਦਾਂ ਉਹਦਾ ਹੋ ਗਿਆ ਵੀ ਜਿਵੇਂ ਬਚਣਾ ਨਹੀਂ। ਭੈਣ ਕਹਿੰਦੀ ਮੈਨੂੰ ਇਹ ਲੱਗਣ ਲੱਗ ਪਿਆ ਸੀ ਮੇਰੇ ਪੁੱਤ ਨੇ ਬਚਣਾ ਨਹੀਂ, ਤੇ ਮੈਂ ਅਰਦਾਸਾਂ ਬੇਨਤੀਆਂ ਬਹੁਤ ਕਰਨੀਆਂ, ਸਤਿਗੁਰਾਂ ਦੇ ਸਥਾਨਾਂ 'ਤੇ ਜਾ ਕੇ ਬੇਨਤੀ ਕਰਨੀ, ਝਾੜੂ ਦੇਣੇ, ਅਰਦਾਸਾਂ ਕਰਨੀਆਂ, ਅੰਮ੍ਰਿਤ ਵੇਲੇ ਜਾਗਣਾ ਸ਼ੁਰੂ ਕਰ ਦਿੱਤਾ, ਬਾਣੀ ਪੜ੍ਹਨੀ ਸ਼ੁਰੂ ਕੀਤੀ, ਪਰ ਬੱਚੇ ਨੂੰ ਕੋਈ ਫਰਕ ਨਹੀਂ ਪਿਆ। ਕਹਿੰਦੇ ਵੀ ਮੈਂ ਮੰਨ ਲਿਆ ਸੀ ਵੀ ਇਹਨੇ ਬਚਣਾ ਨਹੀਂ। ਫਿਰ ਡਾਕਟਰ ਨੇ ਵੀ ਇਹ ਗੱਲ ਕਹਿ ਦਿੱਤੀ ਸੀ ਵੀ ਬੱਚਾ ਤੁਹਾਡਾ ਜਿਹੜਾ ਵੀ ਇਹਦਾ ਜ਼ਿਆਦਾ ਕੰਮ ਖਰਾਬ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਤੁਸੀਂ ਹੋਰ ਕਿਤੇ ਵਿਖਾ ਲਓ। ਕਿਸੇ ਹੋਰ ਡਾਕਟਰ ਦੇ ਕੋਲ ਵੀ ਖੜਿਆ, ਉਹਨਾਂ ਨੇ ਵੀ ਸ਼ੁਰੂ ਤੋਂ ਸਾਰੇ ਟੈਸਟ ਕੀਤੇ, ਟੈਸਟਾਂ ਦੇ ਵਿੱਚ ਕੁਛ ਨਹੀਂ ਸੀ ਆਉਂਦਾ। ਤੇ ਇੱਦਾਂ ਹੀ ਖਾਲਸਾ ਜੀ ਉਹ ਦਿੱਕਤ ਪਰੇਸ਼ਾਨੀ ਬਣ ਗਈ ਪਰਿਵਾਰ ਦੇ ਵਿੱਚ, ਬਹੁਤ ਪੈਸਾ ਖਰਚ ਹੋ ਗਿਆ ਬੱਚੇ 'ਤੇ।
ਫਿਰ ਸਤਿਗੁਰਾਂ ਨੇ ਜਦੋਂ ਕਲਾ ਕੋਈ ਵਰਤਾਉਣੀ ਹੋਵੇ, ਮਹਾਰਾਜ ਨੇ ਆਪਣੇ ਲੜ ਲਾਉਣਾ ਹੋਵੇ, ਸ਼ਹੀਦਾਂ ਨੇ ਕਲਾ ਵਰਤਾਈ। ਤੇ ਖਾਲਸਾ ਜੀ ਭੈਣ ਦੱਸਦੀ ਹੈ ਕਿ ਸਾਡੇ ਨਾ ਜਿੱਥੇ ਅਸੀਂ ਰਹਿੰਦੇ ਹਾਂ ਉਸੇ ਗਲੀ ਦੇ ਵਿੱਚ ਇੱਕ ਵੀਰ ਹੈ ਨਿਹੰਗ ਸਿੰਘ, ਬਾਣੇ ਵਿੱਚ ਰਹਿੰਦਾ, ਦਲ ਪੰਥ ਵਿੱਚ ਰਹਿੰਦਾ। ਤੇ ਉਹ ਅਚਾਨਕ ਮੈਨੂੰ ਮਿਲਿਆ ਰਸਤੇ ਦੇ ਵਿੱਚ ਤੇ ਮੈਂ ਉਹਨੂੰ ਕਿਹਾ ਕਿ ਤੂੰ ਬੜਾ ਗੁਰਮੁਖ ਆ ਤੇ ਜੇ ਮੇਰੇ ਬੱਚੇ ਦੀ ਅਰਦਾਸ ਕਰੇ ਤੇ ਮੇਰਾ ਬੱਚਾ ਰਾਜੀ ਹੋ ਜਾਵੇ, ਮੇਰੇ 'ਤੇ ਮਿਹਰ ਕਰ। ਤੇ ਮੈਂ ਕਹਿੰਦੀ ਉਹਨੂੰ ਕਿਹਾ ਵੀ ਅਰਦਾਸ ਕਰ, ਤੇ ਉਹਨੇ ਮੈਨੂੰ ਅੱਗੋਂ ਆਖਿਆ ਵੀ ਭੈਣੇ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਤੁਸੀਂ ਨਾ ਇੱਦਾਂ ਰਸਤ ਲੈ ਆਓ ਕੜਾਹ ਪ੍ਰਸ਼ਾਦ ਦੀ ਤੇ ਸ਼ਹੀਦੀ ਦੇਗ ਦੀ, ਇੱਦਾਂ ਇੱਦਾਂ ਸਮਾਨ ਲੈ ਆਓ, ਮੈਂ ਤੁਹਾਨੂੰ ਦੱਸ ਦਿੰਦਾ ਕਿੱਥੇ ਜਾਣਾ ਤੇ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਕਹਿੰਦੇ ਮੈਂ ਸਾਰਾ ਸਮਾਨ ਲਿਆ ਕੇ ਤੇ ਸ਼ਾਮਾਂ ਨੂੰ ਉਹਨੂੰ ਮਿਲੀ, ਉਹਨੂੰ ਪੁੱਛਿਆ ਤੇ ਉਹ ਮੈਨੂੰ ਕਹਿੰਦਾ ਕਿ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨ 'ਤੇ ਚੱਲ ਜਾਓ, ਅੰਮ੍ਰਿਤਸਰ ਸਾਹਿਬ, ਉੱਥੇ ਚੱਲ ਜਾਓ, ਉੱਥੇ ਜਾ ਕੇ ਰਸਤ ਦਿਓ ਤੇ ਅਰਦਾਸ ਕਰਾਓ ਆਪਣੇ ਬੱਚੇ ਦੀ, ਸਤਿਗੁਰ ਕਿਰਪਾ ਕਰਨਗੇ, ਮੈਨੂੰ ਭਰੋਸਾ ਹੈ ਕਿ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਕਲਾ ਵਰਤਾਉਣਗੇ। ਭੈਣ ਕਹਿੰਦੇ ਅਸੀਂ ਦੇਰੀ ਨਹੀਂ ਲਾਈ, ਅਸੀਂ ਅਗਲੇ ਦਿਨ ਹੀ ਚਲੇ ਗਏ। ਜਦੋਂ ਉੱਥੇ ਪਹੁੰਚੇ ਤੇ ਦਰਬਾਰ ਦੇ ਵਿੱਚ ਰਸਤ ਰੱਖੀ ਤੇ ਉੱਥੇ ਭਾਈ ਸਾਹਿਬ ਸੀ, ਉਹ ਕਹਿੰਦੇ ਵੀ ਹਾਂਜੀ ਤੁਸੀਂ ਇਹ ਰਸਤ ਲੈ ਕੇ ਆਏ ਹੋ? ਤੇ ਅਸੀਂ ਦੱਸਿਆ ਵੀ ਹਾਂ ਅਸੀਂ ਰਸਤ ਲੈ ਕੇ ਆਏ। ਉਹਨਾਂ ਨੇ ਅਰਦਾਸ ਕੀਤੀ। ਕਹਿੰਦੇ ਕੀ ਅਰਦਾਸ ਕਰਨੀ ਹੈ? ਭੈਣ ਕਹਿੰਦੀ ਮੈਂ ਦੱਸਿਆ ਵੀ ਮੇਰਾ ਪੁੱਤਰ ਹੈ ਕਿ ਹਰਮਨਜੋਤ ਸਿੰਘ ਉਹਦਾ ਨਾਂ ਹੈ ਤੇ ਇਹਦੀ ਅਰਦਾਸ ਕਰ ਦਿਓ ਵੀ ਇਹ ਸੁੱਕਦਾ ਹੀ ਜਾਂਦਾ, ਡਾਕਟਰਾਂ ਨੇ ਅਸਲ ਦੇ ਵਿੱਚ ਜਵਾਬ ਹੀ ਦਿੱਤਾ, ਕੋਈ ਚੀਜ਼ ਲੱਗਦੀ ਨਹੀਂ, ਦਵਾਈ ਲੱਗਦੀ ਨਹੀਂ ਤੇ ਹੱਡੀਆਂ ਦਾ ਮੁੱਠ ਹੋ ਗਿਆ, ਕਿਰਪਾ ਕਰੋ ਸੱਚੇ ਪਾਤਸ਼ਾਹ ਮਿਹਰ ਕਰ ਦੇਣ, ਜੇ ਮੇਰਾ ਪੁੱਤ ਰਾਜੀ ਹੋ ਗਿਆ ਤੇ ਉਹਨੂੰ ਹਰ ਮਹੀਨੇ ਇੱਥੇ ਦਰਸ਼ਨ ਕਰਾਉਣ ਲੈ ਕੇ ਆਇਆ ਕਰੂੰ। ਇੱਦਾਂ ਅਰਦਾਸ ਕੀਤੀ ਤੇ ਖਾਲਸਾ ਜੀ ਸੱਚੇ ਪਾਤਸ਼ਾਹ ਦੀ ਮਿਹਰ ਹੋਈ ਤੇ ਉੱਥੋਂ ਜਿਹੜੇ ਬਾਬਾ ਜੀ ਸੀ ਉਹਨਾਂ ਨੇ ਕਹਿ ਤਾ ਵੀ ਘੋੜਿਆਂ ਨੂੰ ਚਣੇ ਜ਼ਰੂਰ ਪਾਇਓ ਜਦੋਂ ਰਾਜੀ ਹੋ ਗਿਆ। ਕਹਿੰਦੇ ਵੀ ਹਾਂਜੀ ਸੱਤ ਵਚਨ ਅਸੀਂ ਪਾਵਾਂਗੇ। ਕਹਿੰਦੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਓਨੇ ਚਿਰ ਨੂੰ ਨਾ ਸਿੰਘ ਉੱਥੇ ਆ ਗਿਆ ਦਰਬਾਰ ਦੇ ਵਿੱਚ, ਕਹਿੰਦਾ ਵੀ ਰਸਤ ਦੇ ਦਿਓ। ਤੇ ਉਹ ਖਾਲਸਾ ਜੀ ਭੈਣ ਦੱਸਦੀ ਵੀ ਸਾਡੇ ਵੇਂਹਦਿਆਂ ਵੇਂਹਦਿਆਂ ਉਹ ਜਿਹੜੀ ਸਾਡੀ ਰਸਤ ਸੀ ਉਹ ਸਿੰਘ ਲੈ ਗਿਆ ਬਾਹਰ। ਉਹਨਾਂ ਰਗੜਾ ਲਾਇਆ, ਸਤਿਗੁਰਾਂ ਦੀ ਕਿਰਪਾ ਨਾਲ ਅਸੀਂ ਫਿਰ ਉੱਥੋਂ ਜਿਹੜੀ ਰਸਤ ਸੀ ਆਪਣੀ ਦੇ ਕੇ ਤੇ ਉੱਥੋਂ ਸ਼ਰਦਾਈ ਵੀ ਛਕੀ, ਦਰਸ਼ਨ ਮੇਲੇ ਕਰਕੇ ਤੇ ਅਸੀਂ ਵਾਪਸ ਆ ਗਏ। ਭੈਣ ਦੱਸਦੀ ਹੈ ਕਿ ਐਡੀ ਕਿਰਪਾ ਸ਼ਹੀਦਾਂ ਦੀ ਵਰਤੀ, ਤੀਜੇ ਦਿਨ ਬੱਚਾ ਜਿਹੜਾ ਸੀ ਨਾ, ਪਹਿਲਾਂ ਤੇ ਬੋਲਦਾ ਹੀ ਕੁਝ ਨਹੀਂ ਸੀਗਾ, ਹੱਥ ਵੀ ਇੱਦਾਂ ਹੋ ਗਏ ਸੀ ਜਿੱਦਾਂ ਮੁੜਨ ਲੱਗ ਪਿਆ ਗੁੱਟ। ਕਹਿੰਦੇ ਤੀਜੇ ਦਿਨ ਬੱਚਾ ਬੋਲਣ ਲੱਗ ਪਿਆ ਸੀ। ਮੈਨੂੰ ਆਵਾਜ਼ ਮਾਰੀ ਉਹਨੇ, ਮੇਰੇ ਕੋਲ ਪਾਣੀ ਮੰਗਿਆ। ਪਹਿਲੀ ਵਾਰ ਪਾਣੀ ਮੰਗਿਆ ਨਹੀਂ ਸੀ, ਅਸੀਂ ਉਹਦੇ ਚਮਚੇ ਨਾਲ ਮੂੰਹ 'ਚ ਪਾਉਂਦੇ ਸਾਂ। ਕਹਿੰਦੇ ਜਿੱਦਾਂ 3 ਦਿਨ ਪਹਿਲਾਂ ਅਰਦਾਸ ਕਰਵਾਈ ਸ਼ਹੀਦੀ ਦੇਗ, 3 ਦਿਨਾਂ ਦੇ ਵਿੱਚ ਬੱਚਾ ਬੋਲਣ ਲੱਗ ਪਿਆ, ਪਾਣੀ ਮੰਗਿਆ, ਪਾਣੀ ਦਿੱਤਾ। ਮਹਾਰਾਜ ਦੀ ਕਿਰਪਾ ਨਾਲ ਅੱਜ ਹੋਰ ਕੱਲ੍ਹ ਨੂੰ ਹੋਰ ਫਰਕ ਪੈਣ ਲੱਗ ਪਿਆ।
ਤੇ ਮੈਂ ਆਪਣੇ ਘਰ ਵਾਲੇ ਨੂੰ ਆਖਿਆ ਵੀ ਇੱਕ ਵਾਰੀ ਤੁਸੀਂ ਫੇਰ ਰਸਤ ਲੈ ਕੇ ਜਾਓ, ਉੱਥੇ ਅਰਦਾਸ ਕਰਾਓ, ਮਹਾਰਾਜ ਕਿਰਪਾ ਕਰ ਦੇਣਗੇ। ਫਿਰ ਖਾਲਸਾ ਜੀ ਉਹ ਆਏ, ਫਿਰ ਉਹਨਾਂ ਨੇ ਸ਼ਹੀਦੀ ਦੇਗ ਦਾ ਰਗੜਾ ਲਗਵਾਇਆ, ਸਤਿਗੁਰਾਂ ਦੇ ਚਰਨਾਂ ਵਿੱਚ ਰਸਤ ਦਿੱਤੀ, ਅਰਦਾਸ ਅੰਮ੍ਰਿਤ ਵੇਲੇ ਉਹਨਾਂ ਦੀ ਹੋਈ। ਮਹਾਰਾਜ ਦੀ ਐਸੀ ਕਿਰਪਾ ਹੋਈ, ਜਿਹੜੀ ਦਵਾਈ ਲੱਗਦੀ ਨਹੀਂ ਸੀ ਤੇ ਖਾਲਸਾ ਜੀ ਉਹ ਬਿਨਾਂ ਦਵਾਈ ਤੋਂ ਹੀ ਰਾਜੀ ਹੋਣ ਲੱਗ ਪਿਆ ਬੱਚਾ। ਫਿਰ ਡਾਕਟਰ ਕੋਲੇ ਲੈ ਕੇ ਗਏ, ਉਹਨਾਂ ਨੇ ਟਰੀਟਮੈਂਟ ਉਹਦਾ ਸ਼ੁਰੂ ਕੀਤਾ, ਦਵਾਈ ਵਗੈਰਾ ਦਿੱਤੀ, ਗਲੂਕੋਜ਼ ਵਗੈਰਾ ਲਾਏ, ਤਾਕਤ ਦੇ ਟੀਕੇ ਲਗਾਏ, ਤਾਕਤ ਦੀਆਂ ਦਵਾਈਆਂ ਦਿੱਤੀਆਂ। ਮਹਾਰਾਜ ਦੀ ਕਿਰਪਾ ਨਾਲ 15-20 ਦਿਨਾਂ ਦੇ ਵਿੱਚ ਬੱਚਾ ਜਿਹੜਾ ਸੀ ਉਹ ਉੱਠ ਕੇ ਖਲੋਣ ਬਹਿਣ ਉੱਠਣ ਲੱਗ ਪਿਆ, ਖੇਡਣ ਲੱਗ ਪਿਆ। ਐਸੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ ਨੇ ਵਰਤਾਉਣਾ ਕੀਤੀ ਖਾਲਸਾ ਜੀ। ਤੇ ਲੋਕੀ ਹਾਸੋਹੀਣੀਆਂ ਗੱਲਾਂ ਕਰਦੇ ਆ ਵੀ ਲੈ ਬਦਾਮਾਂ ਨਾਲ ਕੁਛ ਹੁੰਦਾ, ਲੈ ਇਹ ਨਵੀਂ ਭੇਡ ਚਾਲ। ਨਵੀਂ ਨਹੀਂ ਹੈ ਭਾਈ, ਇਹ ਸ਼ੁਰੂ ਤੋਂ ਚੱਲੀ ਆ ਰਹੀ ਰੀਤੀ ਹੈ। ਇਹ ਮਹਾਰਾਜ ਦੇ ਘਰ ਵਿੱਚ ਸ਼ੁਰੂ ਤੋਂ ਚੱਲੀ, ਛੇਵੇਂ ਪਾਤਸ਼ਾਹ ਮਹਾਰਾਜ ਦੇ ਸਥਾਨ ਤੇ ਰਗੜੇ। ਅਸਲ ਦੇ ਵਿੱਚ ਜਿਹੜੀ ਸ਼ਰਦਾਈ ਸੀ ਉਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਵੇਲੇ ਤੋਂ ਸ਼ੁਰੂ ਹੋਈ ਹੈ। ਸਤਿਗੁਰੂ ਜੀ ਮਹਾਰਾਜ ਦੇ ਦਰਬਾਰ ਵਿੱਚ ਆਏ ਗਏ ਨੂੰ ਬਦਾਮ ਰਗੜ ਕੇ ਸ਼ਰਦਾਈ ਪਿਆਈ ਜਾਂਦੀ ਸੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਜਦੋਂ ਬਾਬਰ ਨੂੰ ਰਾਜ ਦਿੱਤਾ ਖਾਲਸਾ ਜੀ, ਉਹ ਵੀ ਭੰਗ ਲੈ ਕੇ ਆਇਆ ਸੀ ਕਿ ਮਹਾਰਾਜ ਸ਼ਾਇਦ ਛਕਦੇ ਹੋਣਗੇ, ਪਰ ਸਤਿਗੁਰੂ ਜੀ ਮਹਾਰਾਜ ਬਹੁਤ ਘੱਟ ਛਕਦੇ ਸਨ ਖਾਲਸਾ ਜੀ, ਪੌਣ ਦੇ ਆਸਰੇ ਰਹਿੰਦੇ ਸੀ, ਕਿਉਂਕਿ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਰੂਪ ਸਨ। ਬਹੁਤ ਘੱਟ ਖਾਲਸਾ ਜੀ ਪ੍ਰਸ਼ਾਦਾ ਛਕਦੇ ਹੀ ਨਹੀਂ ਸੀ ਮਹਾਰਾਜ ਕਈ ਕਈ ਮਹੀਨੇ। ਤੇ ਜਦੋਂ ਭਾਈ ਮਰਦਾਨਾ ਜੀ, ਇਤਿਹਾਸ ਵਿੱਚ ਗਵਾਹੀ ਵੀ ਮਿਲਦੀ ਹੈ, ਭਾਈ ਮਰਦਾਨਾ ਜੀ ਕਹਿੰਦੇ ਬਾਬਾ ਜੀ ਆਪ ਤਾਂ ਤੁਸੀਂ ਛਕਦੇ ਨਹੀਂ ਤੇ ਸਾਨੂੰ ਤੁਸੀਂ ਭੁੱਖੇ ਮਾਰਦੇ ਹੋ। ਇੱਦਾਂ ਦੀਆਂ ਗੱਲਾਂ, ਇੱਦਾਂ ਦੇ ਹਾਸ ਰਸ ਜਿਹੜੇ ਬਾਬਾ ਮਰਦਾਨਾ ਸਾਹਿਬ ਜੀ ਦੇ ਹੈਗੇ। ਤੇ ਐਵੇਂ ਫਿਰ ਖਾਲਸਾ ਜੀ ਸਤਿਗੁਰਾਂ ਦੇ ਘਰ ਇਹ ਖੇਡਾਂ ਚੱਲਦੀਆਂ। ਤੇ ਜਿਨ੍ਹਾਂ ਨੂੰ ਲੱਗਦਾ ਐਵੇਂ ਨਹੀਂ, ਤੇ ਭਾਈ ਜੇ ਤੁਹਾਨੂੰ ਕਿਤੇ ਮੁਸ਼ਕਲ ਬਣਦੀ ਹੈ ਤੇ ਜ਼ਰੂਰ ਸ਼ਹੀਦਾਂ ਦੇ ਦਰ ਜਾ ਕੇ ਰਗੜੇ ਲਵਾਇਓ, ਸਤਿਗੁਰ ਕਿਰਪਾ ਕਰਦੇ ਆ, ਬਲਾਵਾਂ ਭੱਜ ਜਾਂਦੀਆਂ। ਜਿਹੜੇ ਆਪਣੇ ਘਰ ਸੱਦ ਕੇ ਫੌਜ ਨੂੰ ਖਾਲਸਾ ਜੀ ਖਰਚਾ ਹੀ ਆ ਥੋੜ੍ਹਾ ਬਹੁਤਾ, ਮਾਇਆ ਉਹਨਾਂ ਨੂੰ ਦੇਣੀ ਆਉਣ ਜਾਣ ਦੀ, ਉਹਨਾਂ ਨੇ ਗੱਡੀਆਂ 'ਚ ਤੇਲ ਫੂਕ ਕੇ ਆਉਣਾ, ਉਹਦੀ ਮਾਇਆ ਦੇ ਦਿਓ ਉਹਨਾਂ ਨੂੰ, ਆਇਆਂ ਗਿਆਂ ਦਾ ਸਨਮਾਨ ਕਰ ਦਿਓ, ਰਸਤ ਲੈ ਆਓ ਘਰੇ ਤੇ ਉਹਨਾਂ ਕੋਲੋਂ ਇੱਕ ਜਾਪ ਸ਼੍ਰੀ ਬਾਣੀ ਦਾ ਕਿਸੇ ਦਾ ਵੀ ਕਰਵਾ ਕੇ ਤੇ ਰਗੜਾ ਲਵਾਓ ਘਰ ਵਿੱਚ, ਸਤਿਗੁਰਾਂ ਦੀ ਬੜੀ ਵੱਡੀ ਕਿਰਪਾ ਵਰਤਦੀ ਜੇ। ਬਹੁਤ ਬੇਅੰਤ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਨ। ਤੇ ਦੂਸਰੀ ਬੇਨਤੀ ਖਾਲਸਾ ਜੀ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਤੇ ਦਾਸ ਅੱਜ ਇੱਕ ਪਰਿਵਾਰ ਨੂੰ ਮਿਲਿਆ, ਸ਼ਾਇਦ ਭੈਣ ਹੁਣੀ ਉਹ ਹੱਡ ਬੀਤੀ ਸੁਣਦੇ ਹੋਣ, ਮੈਨੂੰ WhatsApp 'ਤੇ ਉਹਨਾਂ ਨੇ ਮੈਸੇਜ ਕੀਤਾ ਸੀਗਾ। ਤੇ ਉਹਨਾਂ ਨੇ ਉਹ ਖਾਲਸਾ ਜੀ ਅੰਮ੍ਰਿਤਧਾਰੀ ਪਰਿਵਾਰ ਹੈ, ਭੈਣ ਹੈ, ਭਾਈ ਸਾਹਿਬ, ਤੇ ਦੋ ਉਹਨਾਂ ਦੀਆਂ ਧੀਆਂ ਹਨ। ਤੇ ਉਹਨਾਂ ਦੀ ਬੱਚੀ ਇੱਕ 23 ਕੁ ਸਾਲ ਦੀ ਹੈ ਤੇ ਉਹਦਾ weight Khalsa ਜੀ ਸਾਰਾ 30 ਕਿਲੋ ਰਹਿ ਗਿਆ।
ਉਹਦੇ ਸਰੀਰ ਵਿੱਚ ਕੋਈ ਇਨਫੈਕਸ਼ਨ ਆਈ ਹੈ, ਉਹਦੇ ਕਰਕੇ ਉਹ ਰਾਜੀ ਨਹੀਂ ਹੁੰਦੀ। ਇੱਕ ਖਾਲਸਾ ਜੀ ਝੋਰਾ ਇਹ ਲੱਗਾ ਪਰਿਵਾਰ ਨੂੰ ਕਿ ਭਾਈ ਸਾਹਿਬ ਦਾ ਜਿਹੜਾ ਛੋਟਾ ਭਰਾ ਸੀ, ਉਹਨੇ ਉਹਨਾਂ ਦਾ ਘਰ ਵੀ ਨੱਪ ਲਿਆ, ਸਭ ਕੁਝ ਨੱਪ ਲਿਆ ਤੇ ਉਹਨਾਂ ਨੂੰ ਘਰੋਂ ਕੱਢ ਦਿੱਤਾ ਤੇ ਹੁਣ ਉਹ ਕਿਰਾਏ 'ਤੇ ਰਹਿੰਦੇ ਆ। ਤੇ ਮਹਾਰਾਜ ਦੀ ਕਿਰਪਾ ਸਦਕਾ ਦਾਸ ਅੱਜ ਮਿਲਿਆ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਤੁਹਾਡੀ ਵੀਡੀਓ ਬਣਾ ਲਈਏ, ਤੇ ਉਹਨਾਂ ਨੇ ਕਿਹਾ ਸੀ ਕਿ ਨਹੀਂ ਭਾਈ ਸਾਹਿਬ ਜੀ, ਜੇ ਸਾਡੇ 'ਤੇ ਮਿਹਰਬਾਨੀ ਤੁਸੀਂ ਕਰੋ ਤੇ ਨਾ ਵੀਡੀਓ ਬਣਾਓ, ਅਸੀਂ ਕੱਲ੍ਹ ਨੂੰ ਆਪਣੀ ਬੱਚੀ ਦਾ ਵਿਆਹ ਵੀ ਕਰਨਾ, ਫਿਰ ਔਖੇ ਹੋ ਜਾਈਦਾ। ਤੇ ਦਾਸ ਨੇ ਫਿਰ ਉਹਨਾਂ ਦੀ ਵੀਡੀਓ ਨਹੀਂ ਸੀ ਬਣਾਈ, ਸਿਰਫ ਇੱਕ ਫੋਟੋ ਖਿੱਚੀ ਸੀ ਜੇ ਸਬੂਤ ਤੌਰ 'ਤੇ ਵੀ ਇਹਨਾਂ ਦੀ ਮਦਦ ਕਰਨੀ। ਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ 5000 ਰੁਪਈਆ ਉਹਨਾਂ ਦਾ ਕਿਰਾਇਆ ਹੈ। ਤੇ ਜਿਹੜੇ ਭਾਈ ਸਾਹਿਬ ਸਨ ਉਹ ਪਹਿਲਾਂ ਕੰਮ ਕਰਦੇ ਹੁੰਦੇ ਸੀ, ਬੜੀ ਮਹਾਰਾਜ ਦੀ ਕਿਰਪਾ ਸੀ। ਤੇ ਖਾਲਸਾ ਜੀ ਉਹ ਪਤਾ ਨਹੀਂ ਕਾਫੀ ਉਚਾਈ ਤੋਂ ਡਿੱਗ ਪਏ ਤੇ ਲੱਕ ਦੇ ਵਿੱਚ ਸੱਟ ਲੱਗ ਗਈ। ਹੁਣ ਲੱਕ ਨੂੰ ਬੈਲਟ ਲੱਗੀ ਹੁੰਦੀ ਆ, ਕੰਮ ਹੁੰਦਾ ਨਹੀਂ ਹੈ, ਕੰਮ ਕਾਜ ਕੋਈ ਨਹੀਂ ਹੁੰਦਾ। ਤੇ ਦੋ ਧੀਆਂ ਹਨ, ਇੱਕ ਸਕੂਲੇ ਪੜ੍ਹਦੀ ਹੈ ਤੇ ਦਾਸ ਨੇ ਉਹਨਾਂ ਨੂੰ ਕਿਹਾ ਸੀ ਵੀ ਜਿਹੜੀ ਸਕੂਲੇ ਪੜ੍ਹਦੀ ਪਲੱਸ 2 ਵਿੱਚ ਹੈ, ਸ਼ਾਇਦ ਪਲੱਸ 1 ਵਿੱਚ ਹੈ, ਤੇ ਉਹਦੀ ਵੀ ਫੀਸ ਵਿਚਾਰੇ ਘਰ ਦਾ ਖਰਚ ਵੀ ਚਲਾਉਂਦੇ। ਤੇ ਮਹਾਰਾਜ ਦੀ ਕਿਰਪਾ ਨਾਲ ਰਾਸ਼ਨ ਦੀ ਸੇਵਾ ਵੀ ਸਤਿਗੁਰਾਂ ਦੀ ਕਿਰਪਾ ਨਾਲ ਉਹਨਾਂ ਨੂੰ ਦੇ ਕੇ ਆਏ ਸਾਂ। ਤੇ ਮੈਂ ਦੋ ਮਹੀਨਿਆਂ ਦਾ ਕਿਰਾਇਆ ਉਹਨਾਂ ਨੂੰ ਦੇ ਆਇਆ ਸਾਂ। ਉਹ ਕਹਿੰਦੇ ਵੀ ਸਾਨੂੰ ਜੇ ਕਿਰਾਏ ਦੀ ਸਾਡੀ ਮਦਦ ਕਰ ਦਿਓ ਤੇ ਬਹੁਤ ਧੰਨਵਾਦ ਹੈ। ਤੇ ਦਾਸ ਉਹਨਾਂ ਨੂੰ ਕਿਰਾਏ ਦੀ ਵੀ ਖਾਲਸਾ ਜੀ 2 ਮਹੀਨੇ ਦੇ ਕਿਰਾਏ ਦੀ ਸੇਵਾ ਦੇ ਆਇਆ ਸੀਗਾ। ਤੇ 2200 2300 ਰੁਪਈਆ ਮੇਰੇ ਕੋਲ ਹੋਰ ਮੇਰੀ ਜੇਬ ਸੀ, ਉਹ ਵੀ ਭੈਣ ਹੁਣਾਂ ਨੂੰ ਦੇ ਦਿੱਤਾ ਵੀ ਤੁਸੀਂ ਰਾਸ਼ਨ ਪਾਣੀ ਜੋ ਵੀ ਲਿਆਉਣਾ ਲੈ ਆਇਓ। ਤੇ ਇੱਕ ਉਹਨਾਂ ਦੀ ਬੱਚੀ ਆ, ਉਹ ਡੇਲੀ ਹੋਸਪਿਟਲ ਦਵਾਈ ਲੈਂਦੀ ਹੈ, ਉਹਨਾਂ ਦੀਆਂ ਮੇਰੇ ਕੋਲ ਰਸੀਦਾਂ ਵੀ ਨੇ ਤੇ ਮੈਂ ਆਪ ਸੰਗਤਾਂ ਦੇ ਨਾਲ ਸਾਹਮਣੇ ਵੀ ਕਰ ਦੇਵਾਂਗਾ। ਤੇ ਇੱਕ ਛੋਟੀ ਬੇਟੀ ਹੈ ਜਿਹੜੀ ਪਲੱਸ 1 ਸ਼ਾਇਦ ਕਿ ਪਲੱਸ 2 'ਚ ਪੜ੍ਹਦੀ ਹੈ, ਦਾਸ ਨੇ ਕਿਹਾ ਸੀ ਉਹਨਾਂ ਨੂੰ ਵੀ ਮੈਂ ਉਹ ਬੱਚੀ ਦੀ ਫੀਸ ਤਾਰ ਦੇਵਾਂਗਾ ਤੇ ਉਹ ਮਹਾਰਾਜ ਦੀ ਕਿਰਪਾ ਨਾਲ ਪੜ੍ਹ ਜਾਵੇਗੀ। ਤੇ ਐਵੇਂ ਖਾਲਸਾ ਜੀ ਵਿਚਾਰੇ ਟੈਨਸ਼ਨ ਝੋਰੇ ਵਿੱਚ ਸਨ ਵੀ ਸਾਡਾ ਸਾਰਾ ਕੁਝ ਜਿਹੜਾ ਘਰ ਵੀ ਭਰਾ ਨੇ ਖੋਹ ਲਿਆ ਧੱਕੇ ਨਾਲ ਧੋਖਾ ਕਰਕੇ, ਤੇ ਹੁਣ ਕਿਰਾਏ 'ਤੇ ਰਹਿ ਰਹੇ ਆ ਤੇ ਕਿਰਾਇਆ ਦੇਣ ਵਾਸਤੇ ਪੈਸਾ ਨਹੀਂ, ਭਾਈ ਸਾਹਿਬ ਨੂੰ ਸੱਟ ਲੱਗ ਗਈ ਹੈ, ਅੰਮ੍ਰਿਤਧਾਰੀ ਪਰਿਵਾਰ। ਸੋ ਦਾਸ ਨੇ ਆਪ ਸੰਗਤਾਂ ਨੇ ਜੋ ਸਹਿਯੋਗ ਕੀਤਾ, ਜੋ ਸੇਵਾ ਭੇਜਦੀਆਂ ਉਹ ਦਸਵੰਧ ਭੇਜਦੀਆਂ ਉਹ, ਉਹਦੇ ਵਿੱਚੋਂ ਹੀ ਖਾਲਸਾ ਜੀ ਸੇਵਾ ਕੀਤੀ ਹੈ। ਤੇ ਵੰਡ ਵੰਡਾ ਕੇ ਸਾਰੇ ਪਾਸੇ ਜਿੰਨੀ ਕੁ ਦਾਸ ਨੂੰ ਸੇਵਾ ਆਪ ਸੰਗਤਾਂ ਭੇਜਦੇ ਹੋ ਖਾਲਸਾ ਜੀ, ਉਹ ਵੰਡ ਵੰਡਾ ਕੇ ਮਹਾਰਾਜ ਦੀ ਕਿਰਪਾ ਨਾਲ ਵੱਖ-ਵੱਖ ਜਗ੍ਹਾ 'ਤੇ ਦਾਸ ਪਾ ਦਿੰਦਾ। ਜਦੋਂ ਉਹ ਬੱਚੀ ਦੀ ਫੀਸ ਤਾਰਾਂਗਾ ਤੇ ਉੱਦਣ ਮੈਂ ਉਹਦੀ ਜਿਹੜੀ ਸਲਿੱਪ ਹੈ ਉਹ YouTube ਦੇ ਉੱਤੇ ਪੋਸਟ ਕਰ ਦੇਵਾਂਗਾ, ਤੁਸੀਂ ਵੇਖ ਸਕਦੇ ਹੋ। ਤੇ ਬਾਕੀ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਦੀ ਇੰਨੀ ਕੁ ਦਾਸ ਨੇ ਮਦਦ ਕੀਤੀ ਸੀ। ਤੇ ਗਾਂਹ ਉਹਨਾਂ ਨੂੰ ਰਾਸ਼ਨ ਦੀ ਵੀ ਸੇਵਾ ਦੇ ਆਇਆ ਸਾਂ, ਰਾਸ਼ਨ ਵੀ ਦੇ ਆਇਆ ਸਾਂ। ਤੇ ਮਹਾਰਾਜ ਨੇ ਕਲਾ ਵਰਤਾਉਣਾ ਕੀਤੀ, ਸਤਿਗੁਰਾਂ ਦੀ ਕਿਰਪਾ ਨਾਲ ਇਹ ਸੇਵਾ ਹੋਈ। ਗਾਂਹ ਵੀ ਆਪਾਂ ਨੂੰ ਉਹਨਾਂ ਨੂੰ ਮੈਂ ਕਿਹਾ ਵੀ ਕੋਈ ਨਹੀਂ, ਤੁਸੀਂ ਜਿੰਨਾ ਚਿਰ ਤੁਹਾਨੂੰ ਕੰਮ ਨਹੀਂ ਮਿਲਦਾ ਕੋਈ, ਤੁਸੀਂ ਰਾਜੀ ਨਹੀਂ ਹੁੰਦੇ, ਠੀਕ ਨਹੀਂ ਹੁੰਦੇ, ਓਨਾ ਚਿਰ ਤੁਹਾਡੇ ਘਰ ਦਾ ਕਿਰਾਇਆ ਦਾਸ ਦੇ ਦੇਵੇਗਾ। ਸੋ ਖਾਲਸਾ ਜੀ ਇਹ ਵੀ ਸੇਵਾ ਜੇ ਕਿਸੇ ਨੇ ਕਰਨੀ ਹੋਵੇ ਤੇ ਦੱਸਿਓ। ਔਰ ਦੂਸਰੀ ਗੱਲ, ਦਾਸ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਾਵੇਗਾ ਉੱਥੋਂ, ਉੱਥੇ 6-7 ਜਾਂ ਉਸ ਤੋਂ ਵੱਧ ਨਿਆਣੇ ਹੋਣਗੇ ਜਿਨ੍ਹਾਂ ਦੇ ਘਰ ਜਿਹੜੀ ਰਾਵੀ ਨੇ ਮਾਰ ਮਾਰੀ ਹੈ, ਉੱਧਰ ਘੋਨੇਵਾਲ ਵੱਲ ਜਾਂ ਭਿੰਡੀਆਂ ਵੱਲ, ਇੱਧਰ ਲੋਪੋਕੇ ਚੰਗਾਵੇਂ ਵੱਲ, ਤੇ ਉਹਨਾਂ ਦੀ ਖਾਲਸਾ ਜੀ ਜਿਹੜੇ ਬੱਚਿਆਂ ਦਾ ਸਭ ਕੁਝ ਰੁੜ ਗਿਆ, ਉਹਨਾਂ ਦੀ ਫੀਸ ਵੀ ਦਾਸ ਨੇ ਤਾਰਨੀ। ਮੈਂ ਵੀਡੀਓ ਬਣਾ ਕੇ ਆਪ ਜੀ ਨੂੰ ਵਿਖਾ ਦੇਵਾਂਗਾ ਵੀ ਇੰਨੇ ਬੱਚੇ ਨੇ ਤੇ ਜਿੰਨੀ ਕੁ ਦਾਸ ਕੋ ਸੇਵਾ ਹੋਈ ਹੋਵੇਗੀ ਅਕਾਊਂਟ ਦੇ ਵਿੱਚ ਪਈ, ਉਹ ਹਿਸਾਬ ਨਾਲ ਆਪਾਂ ਕਰ ਦੇਵਾਂਗੇ। ਤੇ ਵੈਸੇ ਦਾਸ ਜਿਹੜੀ ਆਪ ਸੰਗਤ ਸੇਵਾ ਭੇਜਦੇ ਹੋ, ਉਹਦੇ ਵਿੱਚੋਂ ਥੋੜ੍ਹੀ ਥੋੜ੍ਹੀ ਕਰਕੇ ਇਕੱਠੀ ਕਰ ਰਿਹਾ, 5-5 ਹਜ਼ਾਰ ਕਰਕੇ। ਇੱਕ ਚੁੰਨੀ ਖੁਰਦ ਵੱਲ ਭੈਣ ਨੇ ਦੱਸਣਾ ਕੀਤਾ ਸੀ ਵੀ ਮਹਾਂਕਾਲ ਜੀ ਸਿੰਘ ਵਾ, ਤੇ ਉਹ ਖਾਲਸਾ ਜੀ ਝੁੱਗੀ ਵਿੱਚ ਸੜਕ ਦੇ ਕਿਨਾਰੇ ਰਹਿੰਦੇ, ਤੇ ਦਾਸ ਨੇ ਸੋਚਿਆ ਵੀ ਉਹ ਗੁਰਸਿੱਖ ਨੂੰ 35 ਸਾਲ ਤੋਂ ਰਹਿ ਰਹੇ ਆ, ਤੇ ਪਹਿਲਾਂ ਵੀ 2-3 NGO ਵਾਲਿਆਂ ਨੇ ਉਹਨਾਂ ਦੀ ਵੀਡੀਓ ਪਾਈ ਆ, ਪਰ ਬਣਾ ਕੇ ਕੁਛ ਨਹੀਂ ਦਿੱਤਾ। ਦਾਸ ਥੋੜ੍ਹੇ ਦਿਨਾਂ ਤੱਕ ਫਤਿਹਗੜ੍ਹ ਸਾਹਿਬ ਵੀ ਜਾਵੇਗਾ ਤੇ ਉੱਥੋਂ ਵੀ ਉਹ ਵੀਡੀਓ ਬਣਾ ਕੇ ਆਪ ਜੀ ਨੂੰ ਦਿਖਾਵੇਗਾ ਤੇ ਆਪਾਂ ਉਹਨਾਂ ਬਜ਼ੁਰਗਾਂ ਦਾ ਵੀ ਘਰ ਬਣਾ ਕੇ ਦੇਵਾਂਗੇ। ਬਾਕੀ ਸੱਚੇ ਪਾਤਸ਼ਾਹ ਮਿਹਰਾਂ ਕਰਨ, ਇਹ ਆਪ ਸੰਗਤਾਂ ਨੇ ਸਹਿਯੋਗ ਦੇਣਾ, ਫੇਰ ਹੀ ਦਾਸ ਸੇਵਾ ਕਰੇਗਾ। ਤੇ ਖਾਲਸਾ ਜੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਜਿੱਦਾਂ ਹੁਣ ਆਪਾਂ ਸੇਵਾ ਕਰਦੇ ਹਾਂ ਤੇ ਮੈਨੂੰ ਬਹੁਤ ਸਾਰਿਆਂ ਬੰਦਿਆਂ ਬਾਰੇ ਪਤਾ ਲੱਗਦਾ, ਪਰ ਮੈਂ ਬੋਲ ਨਹੀਂ ਸਕਦਾ ਵੀ ਕੋਈ ਇਹ ਨਾ ਸੋਚੇ ਵੀ ਇਹ ਭਾਈ ਸਾਹਿਬ ਸ਼ਾਇਦ ਆਪ ਕੰਮ ਕਰਨ ਦੇ ਮਾਰੇ ਜਾਂ ਆਪਣੀ ਵਡਿਆਈ ਵਧਾਉਣ ਦੇ ਮਾਰੇ ਉਹਨਾਂ ਦੀ ਨਿੰਦਿਆ ਕਰਦੇ ਆ। ਪਰ ਗੁਰਮੁਖੋ, ਜਿਹੜੇ ਤੁਸੀਂ ਮਾਇਆ ਪਾਉਂਦੇ ਹੋ ਨਾ ਵੱਡੀਆਂ ਵੱਡੀਆਂ NGO ਵਾਲਿਆਂ ਨੂੰ, ਉਹ ਮਾਇਆ ਨਹੀਂ ਜੇ ਕਿਤੇ ਲਾਉਂਦੇ। ਦਾਸ ਜਦੋਂ ਵੀ ਕਿਸੇ ਨੂੰ ਮਿਲਦਾ, ਉਹ ਪਰਿਵਾਰ ਦੱਸਦੇ ਆ ਵੀ ਅਸੀਂ ਫਲਾਣਿਆਂ ਨਾਲ ਗੱਲ ਕੀਤੀ ਸੀ ਤੇ ਫਲਾਣਿਆਂ ਨੇ ਸਾਨੂੰ ਦਬਕੇ ਤੱਕ ਮਾਰੇ ਆ, ਮਦਦ ਕੋਈ ਨਹੀਂ ਕੀਤੀ, ਦਬਕੇ ਤੱਕ ਮਾਰੇ ਆ। ਤੇ ਕਈ ਇਹੋ ਜਿਹੇ ਲੋਕ ਨੇ ਜਿਹੜੇ ਕਹਿੰਦੇ ਨੇ ਅਸੀਂ ਪਹਿਲਾਂ ਫੋਨ ਕਰਾਂਗੇ, ਤੁਸੀਂ ਫੋਨ ਚੁੱਕਿਓ, ਅਸੀਂ ਰਿਕਾਰਡ ਕਰਨਾ, ਤੁਸੀਂ ਇੱਦਾਂ ਇੱਦਾਂ ਬੋਲਿਓ, ਅਸੀਂ ਤੁਹਾਨੂੰ ਇੱਦਾਂ ਇੱਦਾਂ ਕਵਾਂਗੇ। ਤੇ ਖਾਲਸਾ ਜੀ ਇਹੋ ਜਿਹਾ ਕੰਮ ਚੱਲਦਾ। ਤੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਾਂ ਤਾਂ ਮਾਇਆ ਆਪ ਲਾਓ ਜਾਂ ਜਿਹੜੇ ਚੰਗੇ ਆ, ਮੈਂ ਨਹੀਂ ਕਹਿੰਦਾ ਮੈਂ ਚੰਗਾ ਹਾਂ, ਅਸੀਂ ਕਲਯੁਗੀ ਜੀਵ ਹਾਂ, ਪੈਰ ਪੈਰ ਤੇ ਡਿੱਗਣ ਵਾਲੇ ਹਾਂ, ਪਰ ਖਾਲਸਾ ਜੀ ਸੋਚ ਸਮਝ ਕੇ ਆਪਣੇ ਦਸਵੰਧ ਦੀ ਸੇਵਾ ਭੇਜਿਆ ਕਰੋ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਲੋੜ ਹੁੰਦੀ ਉਹਨਾਂ ਤੱਕ ਸੇਵਾ ਪਹੁੰਚਦੀ ਨਹੀਂ। ਤੇ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਇਹ ਹੱਡ ਬੀਤੀ ਸੀ, ਸ਼ਹੀਦੀ ਦੇਗ ਦੀ ਮਹਾਨਤਾ ਸੀ। ਮਹਾਰਾਜ ਕਲਾ ਵਰਤਾਉਣ, ਭੁੱਲਾਂ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।